ਜਿਹੜੀ ਹੈਗੀ ਆ, ਆਪਦੇ ਲੋਕਾਂ ਨੂੰ ਅਸੀਂ ਆਪਦੀ ਲਾਈਨ ਵੱਡੀ ਕਰਨੀ ਆ, ਆਪਦੇ ਲੋਕਾਂ ਨੂੰ ਅਸੀਂ ਸੰਗਠਿਤ ਕਰਨਾ ਹੈਗਾ। ਤੇ ਜਿਹੜਾ ਆਪਦਾ ਹਿੱਸਾ ਹੈਗਾ, ਸਾਡੀ ਲੜਾਈ ਆਪਦੇ ਹਿੱਸੇ ਦੀ ਹੈਗੀ ਆ, ਅਸੀਂ ਕਿਸੇ ਦਾ ਹਿੱਸਾ ਨਹੀਂ ਮਾਰਨਾ ਚਾਹੁੰਦੇ, ਅਸੀਂ ਆਪਦੇ ਹਿੱਸੇ ਲੜਾਈ ਲੜ ਰਹੇ ਹਾਂ, ਅਸੀਂ ਤੇ ਉਹ ਲੈ ਕੇ ਰਵਾਂਗੇ ਅਸੀਂ। ਇੱਕ ਜਿਹੜਾ ਸਾਡਾ ਜਿਹਨੇ ਜਿਹੜੀ ਕਹ ਲਓ ਵੀ ਸਾਡੇ ਕੱਟ ਲਾਇਆ, ਸਾਡੀ ਸੀਟਾਂ ਵੀ ਕੱਟੀਆਂ ਨਾ ਉਹ ਬੰਦਾ, ਤੇ ਮੈਂ ਨਾਂ ਲੈਂਦਾ ਤਾਂ ਉਹ ਕੋਈ ਵੱਡੀ ਗੱਲ ਨਹੀਂ। ਚਰਨਜੀਤ ਚੰਨੀ ਜਿਹੜਾ ਹੈਗਾ, ਉਹਨੇ ਸਾਡੀ ਸੀਟਾਂ ਕੱਟੀਆਂ ਪਹਿਲਾਂ, ਫਿਰ ਬਾਬਾ ਜੀਵਨ ਸਿੰਘ ਦਾ ਇਤਿਹਾਸ ਵਿਗਾੜਿਆ ਉਹ ਬੰਦੇ ਨੇ, ਫਿਰ ਉਹਨੇ ਜਨਰਲ ਕਮਿਸ਼ਨ ਬਣਾਇਆ ਉਹ ਬੰਦੇ ਨੇ, 12.5% ਖਤਮ ਕਰਨ ਦੀ ਕੋਸ਼ਿਸ਼ ਕੀਤੀ ਉਹ ਬੰਦੇ ਨੇ। ਠੀਕ ਹੈ ਜੀ। ਉਹ ਉਧਰ ਕੱਟ ਜਿਹੜਾ ਹੈਗਾ, ਉਹ ਤੇ ਉਹਦੇ ਗੱਲ ਕਰ ਲਾਂ, ਕੱਟੀਆਂ ਕਿਹੜੀਆਂ ਗਈਆਂ? ਕੱਟੀਆਂ ਕੱਟੀਆਂ ਆ।
ਬਿਲਕੁਲ।
ਸਾਡੇ ਇੱਕ ਦਿਹਾਤੀ ਫਿਰੋਜ਼ਪੁਰ ਦੀ ਸੀਟ ਹੁੰਦੀ ਸੀਗੀ ਤੇ ਸਰਕਾਰ ਗੁਰਗਹਿਰੀ ਪਹਿਲਾਂ ਐਮਐਲਏ ਰਹੀ ਹੈਗੀ ਆ। ਉਹ ਸਾਡੀ ਵੋਟ ਕੱਟ ਕੇ ਉੱਥੇ ਹੋਰ ਦੂਜੇ ਭਾਈਚਾਰੇ ਨੂੰ ਦਿੱਤੀ।
ਜੀ।
ਜਾਂ ਕਹ ਲਓ ਵੀ ਰਵਿਦਾਸੀਆ ਭਾਈਚਾਰੇ ਨੂੰ ਦਿੱਤੀ, ਆਸ਼ੂ ਬੰਗੜ ਨੂੰ ਦਿੱਤੀ, ਠੀਕ ਹੈ ਜੀ। ਫਿਰ ਜਿਹੜਾ ਸਾਡਾ ਡੀਸੀ ਤਰਸੇਮ ਸਿੰਘ ਹੁੰਦਾ ਸੀਗਾ, ਇਹ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਉੱਥੇ ਰਿਜ਼ਰਵ ਸੀਟ ਕੱਟੀ ਗਈ, ਉੱਥੇ ਵੀ ਉਹਨਾਂ ਨੇ ਹੋਰ ਬੰਦਾ ਲਿਆਂਦਾ, ਠੀਕ ਹੈ ਜੀ। ਫਿਰ ਅਜਾਇਬ ਸਿੰਘ ਭੱਟੀ ਤਿੰਨ ਵਾਰ ਜਿਹੜਾ ਹੈਗਾ ਉਹ ਐਮਐਲਏ ਰਿਹਾ, ਵਿਧਾਨ ਸਭਾ ਦੇ ਵਿੱਚ ਡਿਪਟੀ ਸਪੀਕਰ ਰਿਹਾ, ਉਹਦੀ ਸੀਟ ਵੀ ਕੱਟੀ ਗਈ।
ਸਪੀਕਰ ਸੀ।
ਭਦੌੜ ਤੇ ਹੈਗਾ ਉਹ ਆਪ ਖੜਾ ਹੋ ਗਿਆ ਚੰਨੀ ਆ ਕੇ। ਫਿਰ ਬਠਿੰਡਾ ਦਿਹਾਤੀ ਤੋਂ ਕੱਟ ਲਈ, ਹੋਰ ਕਈ ਥਾਵਾਂ ਤੋਂ ਕੱਟ ਲਈ, ਸ਼ੁਤਰਾਣੇ ਕੱਟ ਲਈ।
ਵੀ ਮਜ਼੍ਹਬੀ ਸਿੱਖ ਭਾਈਚਾਰੇ ਦੀਆਂ ਕੱਟੀਆਂ।
ਪਰ ਸਾਡੇ ਲੋਕਾਂ ਜਿਹੜੇ ਪਹਿਲਾਂ ਹਾਂ, ਮਜ਼੍ਹਬੀ ਸਿੱਖ ਭਾਈਚਾਰੇ ਕੱਟੀਆਂ ਸੀ। ਤੇ ਨਾਲ ਉਹਨਾਂ ਨੂੰ ਇਹ ਗੱਲ ਸਮਝਾਈ ਵੀ ਜਦ ਤੱਕ ਸਾਡੇ ਕੋਲ ਪਾਵਰ ਸੱਤਾ ਨਹੀਂ ਹੁੰਦੀ ਨਾ, ਸਾਡੇ ਲੋਕਾਂ ਦੀ ਨਾ ਤਾਂ ਆਰਥਿਕ ਹਾਲਤ ਸੁਧਰ ਸਕਦੀ ਆ, ਨਾ ਸਮਾਜਿਕ, ਨਾ ਵਿੱਦਿਅਕ, ਨਾ ਰਾਜਨੀਤਿਕ, ਨਾ ਧਾਰਮਿਕ। ਇਸ ਲਈ ਪਾਵਰ ਲੈਣੀ ਜ਼ਰੂਰੀ ਆ। ਪਾਵਰ ਸਾਨੂੰ ਪਲਾਨ ਬਣਾ ਕੇ, ਰਣਨੀਤੀ ਤੈਅ ਕਰਕੇ ਜਿਹੜੀ ਹੈਗੀ ਆ, ਅਸੀਂ ਲੈ ਸਕਦੇ ਹੈਗੇ ਆ। ਔਰ ਮਿੱਟੀ ਦੇ ਤੇਲ ਵਾਲੇ ਲੈਂਪ ਤੋਂ ਮੈਂ ਜਿਹੜਾ ਹੈਗਾ ਰੋਸ਼ਨੀ ਦੇ ਵਿੱਚ ਜਿਹੜਾ ਮੈਂ ਪੜ੍ਹ ਕੇ ਜਿਹੜਾ ਮੈਂ ਬੀਏ ਕੀਤੀ, ਤਾਂ ਉੱਥੋਂ ਮੈਨੂੰ ਇਹ ਇੱਕ ਗੱਲ ਦੀ ਇਹ ਸਮਝ ਲੱਗੀ ਬਚਪਨ ਦੇ ਵਿੱਚ, ਯਾਰ ਅਸੀਂ ਜਿਹੜਾ ਇੰਨੀ ਮਿਹਨਤ ਕਰਦੇ ਹਾਂ, ਮਜ਼ਦੂਰੀ ਕਰਦੇ ਹੈਗੇ ਆ, ਇੰਨੀ ਜਿਹੜਾ ਅਸੀਂ ਸਾਡੇ ਲੋਕ ਕੰਮ ਕਰਦੇ ਹੈਗੇ ਆ, ਪਰ ਉਹਨਾਂ ਦੀ ਹਾਲਤ ਜਿਹੜੀ ਹੈਗੀ ਆ, ਇਹ ਕਿਉਂ ਨਹੀਂ ਸੁਧਰਦੀ ਗੀ? ਜਦੋਂ ਕਾਲਜ ਲੱਗਾ, ਮੈਨੂੰ ਸਾਈਕਲ ਉਦੋਂ ਨਸੀਬ ਹੋਇਆ। ਮੇਰੇ ਫਾਦਰ ਸਾਹਿਬ ਨੇ ਮੈਨੂੰ ਸਾਈਕਲ ਜਿਹੜਾ ਕਹ ਲਓ ਵੀ ਇੱਕ ਸੈਕਿੰਡ ਹੈਂਡ ਸਾਈਕਲ ਜਾ ਕੇ ਮੈਨੂੰ ਲੈ ਕੇ ਦਿੱਤਾ, ਜਿਹਦੇ ਨਾਲ ਮੈਂ ਬੀਐਮ ਕਾਲਜ ਮੋਗੇ ਪੜ੍ਹਨ ਆਉਂਦਾ ਰਿਹਾ।
ਅੱਛਾ ਸਰ।
ਆਪਣੇ ਪੈਰਾਂ ਤੇ ਖੜਾ ਹੋਣਾ ਹੈਗਾ, ਕਿਸੇ ਧਨਾਢ ਦੇ, ਕਿਸੇ ਘੜੰਮ ਚੌਧਰੀ ਦੇ ਕੰਮ ਨਹੀਂ ਕਰਨਾ। ਵੀ ਜੋ ਮੈਂ ਜੁੜਿਆ ਹੋਇਆ ਸੀਗਾ ਬਾਮਸੇਫ ਨਾਲ।
ਜੀ।
ਪਰ ਜਿਹੜੇ ਲੋਕ ਸਾਨੂੰ ਦਬਾ ਕੇ ਰੱਖਣਾ ਚਾਹੁੰਦੇ ਹੈਗੇ ਆ, ਕਈ ਵਾਰ ਉਹਨਾਂ ਨਾਲ ਵੀ ਮੇਰੀ ਬਹਿਸਬਾਜ਼ੀ ਹੁੰਦੀ ਸੀਗੀ। ਫਿਰ ਉਹਨਾਂ ਨੇ ਮੇਰੀਆਂ ਜਿਹੜੀਆਂ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰਤੀਆਂ। ਸਾਨੂੰ ਪੁੱਛਦਾ ਨਹੀਂਗਾ। ਪਰ ਮੈਂ ਜਿਹੜਾ ਹੈਗਾ ਨਾ ਤਾਂ ਝੁਕਿਆ, ਨਾ ਉਹਨਾਂ ਦੇ ਅਨੁਸਾਰ ਚੱਲਿਆ। ਚੱਲਿਆ ਮੈਂ ਜਿਹੜਾ ਹੈਗਾ ਉਹ ਐਜ ਅ ਰੂਲ ਜੋ ਹੁੰਦਾ ਹੈਗਾ ਉਹਦੇ ਅਨੁਸਾਰ ਚੱਲਿਆ ਮੈਂ। ਜਿਵੇਂ ਖੰਡਾ ਲਕੀਰ ਦਿਵਸ ਦੀ ਗੱਲ ਕਰ ਲਾਂ ਮੈਂ।
ਜੀ।
ਫਰਵਰੀ 2018 ਦੇ ਵਿੱਚ ਕਰਵਾਇਆ ਸੀ।
ਹਾਂਜੀ।
18 ਫਰਵਰੀ 2018 ਦੇ ਵਿੱਚ। ਉਹ ਵੀ ਚੈਲੰਜ ਵਾਲਾ ਸੀ, ਬਹੁਤ ਵੱਡਾ ਇਕੱਠ ਸੀ ਉਸ ਸਮੇਂ।
ਜੀ।
ਜਿੱਥੋਂ ਇਹ ਸਿੱਧ ਕੀਤਾ, ਸਾਬਤ ਕੀਤਾ ਕਿ ਬਾਬਾ